ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸਾਹਿਲ, ਤੇ ਇਸ ਵੇਲੇ ਮੈਂ ਮੌਜੂਦ ਹਾਂ Yuvraj Hans ਦੇ ਘਰ ਦੇ ਵਿੱਚ, ਜਿੱਥੇ ਚੱਲ ਰਹੀ ਹੈ Yuvraj ਤੇ Mansi ਦੇ ਵਿਆਹ ਤੋਂ ਪਹਿਲਾਂ ਜਾਗੋ ਦੀਆਂ ਤਿਆਰੀਆਂ। ਸੋ ਇਸ ਵੇਲੇ ਮੇਰੇ ਨਾਲ ਮੌਜੂਦ ਹੈ Yuvraj Hans ਦੀ ਉਹ ਗੈਂਗ ਜਿਨੇ ਪੂਰੇ ਵਿਆਹ ਦੇ ਵਿੱਚ ਜਿਹੜੀਆਂ ਡਿਊਟੀਆਂ ਵੰਡੀਆਂ ਹੋਈਆਂ ਸੀ, ਤੇ ਇਸ ਵੇਲੇ Yuvraj Hans ਆਪ ਵੀ ਮੇਰੇ 'ਚ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਕਿ ਇਹਨਾਂ ਨੇ ਕਿਹੜੇ-ਕਿਹੜੇ ਗੈਂਗ ਮੈਂਬਰ ਨੂੰ ਕਿਹੜੀ-ਕਿਹੜੀ ਜਿਹੜੀ ਡਿਊਟੀਆਂ ਅਸਾਈਨ ਕੀਤੀਆਂ ਹੋਈਆਂ ਸੀ। ਸਤਿ ਸ਼੍ਰੀ ਅਕਾਲ Yuvraj.
ਸਤਿ ਸ਼੍ਰੀ ਅਕਾਲ ਜੀ।
ਸੋ ਤੁਹਾਡੀ ਮੈਂ ਦੇਖ ਦੇਖ ਪਾ ਰਿਹਾ ਪੂਰੀ ਦੀ ਪੂਰੀ ਗੈਂਗ ਤੁਹਾਡੇ ਲਾਗੇ ਦਾ ਖੜੀ ਹੈ। ਨਾਲੇ ਕਹਿੰਦੇ ਨੇ ਕਿ ਜਾਗੋ ਦਾ ਜਿਹੜਾ ਚਾਅ ਦੋਸਤਾਂ ਨੂੰ ਜ਼ਿਆਦਾ ਹੁੰਦਾ ਦੁੱਲੇ ਨਾਲੋਂ। ਸੋ ਕੀ ਕੀ ਤਿਆਰੀ ਕਰਕੇ ਆਏ ਤੁਹਾਡੇ ਦੋਸਤ ਅੱਜ?
ਇਹ ਦੋਸਤਾਂ ਨੂੰ ਪੁੱਛੋ, ਆ ਆ ਇਹਨੂੰ ਸਭ ਤੋਂ ਜ਼ਿਆਦਾ ਪੁੱਛੋ, ਇਹ ਮੇਰਾ ਇਹਨੇ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਆ, ਇਹਨੂੰ ਪੁੱਛੋ।
ਨਹੀਂ, ਮੈਂ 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 ਤਿਆਰੀਆਂ ਕਰਵਾਉਣ ਡਿਆ, ਹਲੇ ਕੀਤੀ ਨਹੀਂ ਯਾਰ।
ਮੈਨੂੰ ਕਿਉਂ ਕਹਿ ਰਿਹਾ ਉਹਨੂੰ ਯਾਰ? ਪਤਾ ਕੀ, ਵਿਚਾਰਾ ਵਿਚਾਰਿਆਂ ਨੇ ਕਦੇ ਇੰਟਰਵਿਊ ਦਿੱਤੀ ਨਹੀਂ, ਘਬਰਾ ਗਏ ਆ।
ਆ ਵੀ ਦੋਸਤ ਆ।
ਕੋਈ ਟੈਨਸ਼ਨ ਨਾ ਲਿਓ ਤੁਸੀਂ। ਹਾਂਜੀ ਬੋਲੋ, ਸਭ ਜੀ ਬੋਲੋ।
ਇਧਰਲੇ ਇਧਰਲੇ ਹਿੱਸੇ ਦਾ ਲੈਂਟਰ ਵੀ ਪੈਣਾ ਸੀ, ਉਹ ਵੀ ਪਵਾਇਆ।
ਇਹ ਸਾਡੇ ਨਵਾਬ ਸਾਹਿਬ ਨੇ, ਇਹ
ਸਿੱਧਾ ਜੰਮੂ।
ਇਹ ਸਾਡੇ ਚੀਫ ਗੈਸਟ ਸਾਹਿਬ ਵੀ ਨੇ। ਇਹ ਸਿੱਧਾ ਜੰਮੂ ਤੋਂ ਕੱਪੜੇ ਸਵਾ ਕੇ ਇੱਥੇ ਹੀ ਆਏ ਨੇ ਸਿੱਧਾ। ਇਹਨਾਂ ਨੇ ਇੱਕ ਦੋ ਸ਼ੇਰ ਵੀ ਬੋਲਦੇ ਨੇ।
ਮੇਰੀ ਛਤਰੀ ਬਾਹਰ ਰਹਿ ਗਈ ਹੈ।
ਇਹਨਾਂ ਦੀ ਇਹਨਾਂ ਦੀ ਛਤਰੀ, ਇਹਨਾਂ ਦੀ ਟੋਪੀ ਤੇ ਇਹਨਾਂ ਦੀ ਉਹ ਦਾੜੀ ਵੀ ਬਾਹਰ ਹੀ ਰਹੀ ਆ। ਇਹ ਸਿਮਰਨ ਨਹੀਂ, ਇਹਦੀ ਇਹਨੇ ਪੱਗਾਂ ਵਾਲੀ ਡਿਊਟੀ ਕੀਤੀ ਸਿਮਰਨ ਨੇ ਪੱਗਾਂ। ਇਹ ਇਹਨਾਂ ਦਾ ਕੱਪੜਿਆਂ ਦਾ ਕੰਮ ਆ। ਇਹ ਕੰਬਲ ਲੈ ਕੇ ਆਇਆ, ਮਤਲਬ ਸਪਾਂਸਰ ਨਹੀਂ, ਪੈਸੇ ਲਏ ਪੂਰੇ। ਮੇਰੇ ਤੋਂ। ਏਡੀ ਇਹ ਨਾ ਸੋਚੋ ਕਿ Yuvraj Hans ਨੇ ਬਹੁਤ ਸਸਤਾ ਵਿਆਹ ਕਰਾ ਲਿਆ, ਕਿਸੇ ਨੂੰ ਫ੍ਰੀ ਚ ਵਿਆਹ ਕਰਾਇਆ। ਨਾ ਨਾ, ਐਸਾ ਕੁਛ ਨਹੀਂਗਾ। ਇਹਨੂੰ ਵੀ ਪੈਸੇ ਦਿੱਤੇ ਮੈਂ, ਇਹਨੂੰ ਵੀ ਪੈਸੇ ਦਿੱਤੇ। ਇਹ ਜਿਹੜੀ ਡਿਊਟੀ ਕਰਕੇ ਆਇਆ ਉਹ ਮੈਂ ਦੱਸ ਨਹੀਂ ਸਕਦਾ, ਪਰ ਇਹ ਮੇਰਾ ਭਰਾ ਆ, ਬਸ ਮੈਂ ਇੰਨਾ ਦੱਸ ਸਕਦਾ। ਇਹ ਮੇਰਾ ਭਰਾ, ਇਹਨੇ ਬਹੁਤ ਘੈਂਟ ਡਿਊਟੀ ਨਿਭਾਈ ਆ। ਇਹ ਸਮਾਨ ਬਹੁਤ ਵਧੀਆ ਵਧੀਆ ਲੈ ਕੇ ਆਏ। ਇਹ ਗੁਰਮੁਖ ਜੀ ਆ, ਇਹਨਾਂ ਨੇ ਅੱਜ ਦੀ ਜਾਗੋ ਦਾ ਸਾਰਾ ਬੰਦੋਬਸਤ ਕੀਤਾ ਸੀ, ਡੀਜੇ ਦਾ, ਕੁੜੀਆਂ ਨੇ ਜਿਹੜਾ ਗਾਉਣ ਵਾਲੀਆਂ ਹੁੰਦੀਆਂ ਹਨਾ ਉਹਨਾਂ ਦਾ। ਪਰ ਗੁਰਮੁਖ ਜੀ ਕੋਈ ਗੱਲ ਨਹੀਂ, ਮੀਂਹ ਪੈ ਗਿਆ, ਹੁਣ ਰੱਬ ਅੱਗੇ ਕਿਹਦਾ ਜ਼ੋਰ ਆ। ਇਹ ਆ ਇਹਨਾਂ ਦੋਵਾਂ ਨੇ, ਇਹਨਾਂ ਦੀ ਦੋਵਾਂ ਦੀ ਡਿਊਟੀ ਇਹ ਸੀ ਕਿ ਇਹਨਾਂ ਨੇ ਕੁੜਤੇ ਪਜਾਮੇ ਸਵਾਉਣੇ ਆ ਬਸ, ਉਹ ਆਪਣੇ ਸਮਾਏ। ਇਹ ਇਹ ਸਿੱਕੀ ਸਿੱਕੀ ਨੇ ਵੀ ਸਾਰੇ ਘਰ ਦਾ ਕੋਈ ਵੀ ਕੰਮ ਹੁੰਦਾ ਸੀ, ਕਿਸੇ ਨੂੰ ਲੈ ਕੇ ਆਉਣਾ, ਛੱਡ ਕੇ ਆਉਣਾ, ਇਹ ਕਰਨਾ। ਇਹ ਮੇਰੀ ਭੂਆ ਜੀ ਦਾ ਬੇਟਾ, ਇਹਨੇ ਪ੍ਰੇਮ ਹੁੰਦਾ ਹੀ ਹਮੇਸ਼ਾ ਡੈਡ ਨਾਲ ਆ। ਸੋ ਸਭ ਤੋਂ ਵੱਡੀ ਡਿਊਟੀ ਇਹਦੀ ਆ, ਔਖੀ ਔਰ ਵੱਡੀ ਡਿਊਟੀ ਇਹਦੀ ਆ। ਸੁਖਰਾਜ ਆ, ਸੁਖਰਾਜ ਨੇ ਅੱਜ ਦੇ ਜਾਗੋ ਦੇ ਕੱਪੜੇ ਬਣਵਾਏ ਸੀਗੇ, ਪਰ ਉਹ ਮੈਂ ਪਾ ਨਹੀਂ ਸਕਿਆ ਮੀਂਹ ਕਰਕੇ। ਉਹ ਫਿਰ ਉਹ ਕੰਬੀਨੇਸ਼ਨ ਨਹੀਂ ਸੀ ਬਣਦਾ, you know. ਫਿਰ you know ਅਮੀਰਾਂ ਦੇ ਅਮੀਰ ਲੋਕ ਛੋਟੀ ਮੋਟੀਆਂ ਗੱਲਾਂ ਨੇ। ਸੋ ਇਹ ਇਹ ਮੇਰੀ ਇੰਟਾਇਰ ਗੈਂਗ ਆ। ਭੋਲੂ ਤੂੰ ਵੀ ਆ ਜਾ ਯਾਰ, ਕੀ ਆ। ਇਸ ਬੰਦੇ ਦਾ ਕੰਮ ਸਿਰਫ ਇਹੀ ਆ, ਹਰ ਇੱਕ ਨੂੰ ਇਹਨੇ ਪਤਾ ਕੀ ਕਰਨਾ, ਬਸ ਇਹ ਇਹਦਾ ਮੇਨ ਕੰਮ ਇਹ ਆ।
ਤੇ ਤੁਹਾਡੀ ਗੈਂਗ ਦੇ ਜਿਹੜੇ ਸਭ ਤੋਂ ਜੂਨੀਅਰ ਮੈਂਬਰਸ ਨੇ, ਹੈ ਨਾ, ਇਹ ਤੁਹਾਡੇ ਸਭ ਤੋਂ ਛੋਟੇ ਭਰਾ ਵੀ ਨੇ, ਹੈ ਨਾ?
ਇਹ ਉਹੀ ਨੇ ਨਾ ਜਿਹੜੇ ਤੁਹਾਡੀ ਵੀਡੀਓ 'ਚ ਡਿੱਗੇ ਸੀ ਹਨਾ, ਬਹੁਤ ਬੁਰੀ ਤਰ੍ਹਾਂ ਡਿੱਗੇ। ਇਹ ਤਾਂ ਕਾਫੀ ਫੇਮਸ ਹੋ ਗਿਆ। ਇਹਦੀ ਤਾਂ ਵੀਡੀਓ ਦੇ ਥੱਲੇ ਕਿਸੇ ਨੇ ਕਮੈਂਟ ਪਾਇਆ ਤਿੰਨ ਵੱਜ ਕੇ ਚੌਦਾਂ ਮਿੰਟ ਤੇ ਬਾਈ ਡਿੱਗਿਆ ਬੜਾ ਬੁਰਾ, ਹਨਾ।
ਸੋ ਇਹ ਇਹ ਜਿਹੜੇ ਤੁਹਾਡੇ ਸਭ ਤੋਂ ਜੂਨੀਅਰ ਮੈਂਬਰਸ ਨੇ ਤੁਹਾਡੇ ਗੈਂਗ ਦੇ ਉੱਤੇ ਹਨ, ਨਾਲੇ ਕਹਿੰਦੇ ਸਭ ਤੋਂ ਛੋਟੇ ਦਿਓਰ ਹੁੰਦੇ ਆਪਣੇ ਭਾਬੀ ਦੇ ਬੜੇ ਪਿਆਰੇ ਹੁੰਦੇ ਨੇ, ਸੋ ਇਹ ਇਹਨਾਂ ਨੂੰ ਕਿੰਨਾ ਕੁ ਪਿਆਰ ਮਿਲ ਰਿਹਾ ਅੱਜ?
ਬਹੁਤ ਇਹਨਾਂ ਨੂੰ ਹਮੇਸ਼ਾ ਹੀ ਪਿਆਰ ਮਿਲਦਾ ਸਾਡੀ ਪੂਰੀ ਫੈਮਿਲੀ ਵੱਲੋਂ, ਕਿਉਂਕਿ ਇਹ ਸਾਡੇ ਭਰਾ ਹੀ ਆ, ਮੇ- ਸਾਡੇ ਬੱਚੇ ਹੀ ਆ ਇਹ ਇਹ ਦੋਵੇਂ ਜਾਣੇ, ਮੇ ਛੋਟਾ ਇਹ ਵੱਡਾ ਉਹ ਤੋਂ। ਤੇ ਇਹਨਾਂ ਨੂੰ ਤਾਂ ਮੈਨੂੰ ਮੈਂ ਸਗੋਂ ਇਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਹਿੰਦਾ ਕੰਜਰੋ ਜਿੰਨਾ ਤੁਹਾਨੂੰ ਪਿਆਰ ਮਿਲਿਆ ਨਾ ਮੰਮਾ ਪਾਪਾ ਤੋਂ ਮੇਰੇ ਵੱਲੋਂ, ਜਾਂ ਕਾਸ਼ ਸਾਨੂੰ ਕੋਈ ਇੰਨਾ ਕਰਦਾ ਹੁੰਦਾ, ਅਸੀਂ ਤਾਂ ਖਿਡੌਣਿਆਂ ਨੂੰ ਤਰਸ ਜਾਂਦੇ ਹੁੰਦੇ ਸੀਗੇ ਯਾਰ, ਸਾਨੂੰ ਮਿਲਦਾ ਹੀ ਨਹੀਂ ਸੀ, ਰੋ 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 ਕੇ ਪਿੱਟ ਪਿੱਟ ਕੇ। ਬਟ ਇਹ ਜਿਹੜੀ ਚੀਜ਼ ਮੂੰਹੋਂ ਕਰਦੇ ਇਹਨਾਂ ਨੂੰ ਮਿਲਦੀ, ਔਰ ਜਿੰਨੇ ਜੋਗੇ ਅਸੀਂ ਹੈਗੇ ਉਹ ਕਰਾਂਗੇ, ਹਮੇਸ਼ਾ ਕਰਾਂਗੇ। ਇਹ ਸਾਡੇ ਭਰਾ ਆ।
ਸੋ ਗੁਰਵਰ, ਤੁਸੀਂ ਆਪਣੇ ਭਾਬੀ ਦੇ ਸਵਾਗਤ ਲਈ ਕੀ ਕੀ ਕਰ ਰਹੇ ਹੋ ਅੱਜ?
ਕੁਛ ਯਾਰ,
ਯਾਰ ਬੋਲ ਯਾਰ ਗੁਰਵਰ।
ਕੁਛ ਨਹੀਂ, ਖੁਸ਼ ਆ ਸਾਰੇ ਇੱਥੇ ਹੀ ਤੇ ਸਵਾਗਤ ਲਈ ਇਹ ਡੈਕੋਰੇਸ਼ਨ ਕੀਤੀ ਸਾਰੀ ਤੇ ਬਸ ਹੋਰ ਕੀ ਕਰ ਸਕਦੇ ਆ।
ਹੂੰ ਹੂੰ ਤੇ ਤੁਹਾਡੇ ਦੋਸਤ ਜਿਹੜੇ ਹੈਗੇ ਨੇ
ਗੁਰੂ ਜੀ ਤੁਹਾਡੇ ਦੂਰ ਫਿੱਟੇ ਮੂੰਹ।
ਤੇ ਇਹ ਤੁਹਾਡੇ ਜਿਹੜੇ ਦੋਸਤ ਜਿਹਨੇ ਵੀ ਤੁਹਾਡੀ ਗੈਂਗ ਪੂਰੀ ਹੈਗੀ ਹੈ, ਇਹਨਾਂ ਨੂੰ ਵੀ ਜ਼ਰੂਰ
ਯਾਰ ਪਲੀਜ਼ ਇਹਨਾਂ ਤੋਂ ਜ਼ਰੂਰ ਪੁੱਛੋ ਯਾਰ, ਮੈਂ ਦੇਖਣਾ ਚਾਹੁੰਦਾ ਕਿਹੜਾ ਨਰਵਸ ਹੁੰਦਾ ਆ, ਕਿਹੜਾ ਵਿਚਾਰਾ ਘਬਰਾ ਜਾਂਦਾ।
ਜੰਮੂ ਦੇ ਨਵਾਬ ਸਾਹਿਬ ਨੂੰ ਪੁੱਛਦੇ ਆ।
ਇਹਨੇ ਹਾਂ,
ਨਹੀਂ, ਮੇਰੀ ਜਿਹੜੀ ਪਰਫਾਰਮੈਂਸ ਹੈਗੀ ਆ ਉਹ ਮੈਂ ਰਿਵੀਲ ਨਹੀਂ ਕਰਨੀ, ਪਰ ਇਹ ਲੌਂਗ ਲਾਚੀ ਤੇ ਕਰ ਰਿਹਾ।
ਇਹ ਸਰਦਾਰ ਜੀ ਭੰਗੜਾ ਬਾਰੇ ਲੌਂਗ ਲਾਚੀ ਤੇ ਹਾਂ ਸੋਲੋ।
ਤੇ ਕਿੱਦਾਂ ਕਿੱਦਾਂ ਮਤਲਬ ਸਟੈਪ ਇੱਕ ਅੱਧਾ ਕਰਕੇ ਦਿਖਾ ਦਿਓ।
ਨਹੀਂ ਨਹੀਂ ਮੈਂ
ਇੱਕ ਦੋ ਤਿੰਨ।
ਨਹੀਂ ਨਹੀਂ ਮੈਂ ਕੋਈ ਪਹਿਲਾਂ ਵੀ ਆਪਾਂ
ਵੇ ਮੈਂ ਲਾਚੀ ਤੇਰੇ ਪਿੱਛੇ ਆ ਗਵਾਚੀ, ਤੇ ਮਾਰੀ ਕੁੜੀ ਕੱਚ ਦੀ ਕੁਆਰੀ।
ਪਿੱਛੇ ਆ ਗਵਾਚੀ ਤੇਰੇ ਇਸ਼ਕ ਨੇ।
ਦੇਖੋ ਜੀ, ਮੈਂ ਪਹਿਲਾਂ ਭੰਗੜਾ ਪਰਫਾਰਮੈਂਸ ਕਰਨੀ ਸੀ, ਬਟ ਬਾਰਿਸ਼ ਕਰਕੇ ਆਪਾਂ ਨਹੀਂ ਕਰ ਸਕਦੇ।
ਹਾਂ ਆਓ, ਇਹ ਇੱਕ
ਸੋ ਬਟ ਆਪਾਂ ਕਰਾਂਗੇ ਛੋਟੀ ਮੋਟੀ।
ਨਹੀਂ ਨਹੀਂ ਕਰਾਂਗੇ, ਅਸੀਂ ਇੱਥੇ ਹੀ ਕਰਾਂਗੇ। ਸਾਡੇ ਚਾਚਾ ਜੀ ਵੀ ਆਏ ਹੋਏ ਆ ਇੰਗਲੈਂਡ ਤੋਂ। ਚਾਚਾ ਜੀ ਆਓ,
ਸਾਡੀ ਪਰਫਾਰਮੈਂਸ ਦੇਖਣ ਲਈ ਬਹੁਤ ਦੂਰ ਦੂਰ ਤੋਂ ਲੋਕ ਆਏ ਆ।
ਆਲ ਦਾ ਵੇ ਫਰੋਮ ਇੰਗਲੈਂਡ ਅੱਜ ਹੀ ਆਏ ਆ ਫਲਾਈਟ ਲੈ ਕੇ। ਸਾਡੇ ਚਾਚਾ ਜੀ ਵੀ ਨੇ ਔਰ ਮੇਰੇ ਦੋਸਤ ਵੀ ਨੇ। ਮੈਂ ਜਦੋਂ ਵੀ ਇੰਗਲੈਂਡ ਜਾਣਾ ਹਮੇਸ਼ਾ ਇਹਨਾਂ ਕੋਲ ਰਹਿਣਾ। ਚਾਚਾ ਜੀ, I love you, thank you for coming, thank you so much for coming.
ਸੋ ਬਹੁਤ ਵਧੀਆ ਲੱਗਿਆ ਤੁਹਾਡੀ ਸਾਰੀ ਗੈਂਗ ਨੂੰ ਮਿਲ ਕੇ, ਤੇ ਜਿਹੜੀ ਜਿਹੜੀਆਂ ਤਿਆਰੀਆਂ ਕੀਤੀਆਂ ਮੈਂ ਕਹਿੰਦਾ ਉਹ ਸਿਰੇ ਚੜਨ, ਨੇਪਰੇ ਚੜਨ। ਤੇ ਜਿਹੜਾ ਭਾਵੇਂ ਬਾਰਿਸ਼ ਆ ਗਈ ਹੈ, ਬਟ ਜਿਹੜਾ ਤੁਹਾਡਾ ਉਤਸ਼ਾਹ ਹੈ, ਸ਼ਾਇਦ ਬਾਰਿਸ਼ ਜਿਹੜੀ ਹੈ ਉਸ ਉਤਸ਼ਾਹ ਨੂੰ ਖਤਮ ਨਹੀਂ ਕਰ ਸਕਦੀ।
ਉਹ ਲੈ ਹੋਰ ਗੈਂਗਸ। ਇਹ ਇਹ ਵੀ ਸਿੱਧਾ ਵਿਚਾਰਾ ਕੈਨੇਡਾ ਤੋਂ ਆਇਆ, ਆਉਂਦਾ ਨਹੀਂ ਸੀ, ਚਾਰ ਸਾਲ ਬਾਅਦ ਆਇਆ। ਇਹ ਵੀ ਉਹ ਸੰਦੀਪ ਸਿੰਘ, ਇਹ ਤਾਂ ਇੱਥੇ ਨੇ, ਪ੍ਰੋਫੈਸਰ ਸਾਹਿਬ ਨੇ। ਸੋ ਇਹ ਮੇਰੀ ਕਾਲਜ ਦੀ ਗੈਂਗ ਆ, ਉਹ ਮੇਰੇ ਬਚਪਨ ਦੀ ਗੈਂਗ ਸੀਗੀ, ਇਹ ਮੇਰੇ ਕਾਲਜ ਦੀ ਗੈਂਗ ਆ। ਪਰ ਇਹ ਵੀ ਮੇਰਾ ਭਰਾ, thank you, love you. ਬਹੁਤ ਸੋਹਣਾ ਲੱਗ ਰਿਹਾ ਤੂੰ, ਕੜੀ ਵਰਗਾ ਕੁੜਤਾ ਪਾ ਕੇ ਆਇਆ।
ਸੋ ਪ੍ਰੋਫੈਸਰ ਸਾਹਿਬ ਆਂਦਿਆਂ ਤੁਹਾਨੂੰ ਆਂਦਿਆਂ ਤੁਹਾਨੂੰ ਪ੍ਰੋਫੈਸਰ ਸਾਹਿਬ ਨੂੰ ਕਹਿੰਦੇ, ਪ੍ਰੋਫੈਸਰ ਜਿਹੜੇ ਸੀਖ ਦਿੰਦੇ ਨੇ ਹਮੇਸ਼ਾ, ਇਹਨਾਂ ਤੋਂ ਇਹਨਾਂ ਤੋਂ ਇੱਕ ਸਵਾਲ ਪੁੱਛਦੇ ਆ।
ਹਾਂਜੀ ਦੋ ਸੀ,
ਸੋ ਅੱਜ ਜੇ ਇਹਨਾਂ ਦਾ ਵਿਆਹ ਹੋਣ ਜਾ ਰਿਹਾ, ਤੁਸੀਂ ਕੀ ਜਿਹੜੀ ਹੈ ਸੀਖ Yuvraj ਨੂੰ ਦੇਣਾ ਚਾਹੋਗੇ?
ਮੈਂ ਨਿਕਲ ਰਿਹਾ, ਸੌਰੀ ਮੈਨੂੰ ਜਾਣਾ ਪੈਣਾ।
ਮੈਂ ਪ੍ਰੋਫੈਸਰ ਵਿਆਹਾਂ ਦਾ ਨਹੀਂ ਹੈ ਜੀ, ਮਿਊਜ਼ਿਕ ਦਾ ਪ੍ਰੋਫੈਸਰ ਹਾਂ ਅਤੇ ਬੜੇ ਅੱਛੀ ਭਰਾ ਦੀ ਲਾਈਫ ਵਿਆਹ ਤੋਂ ਬਾਅਦ ਅੱਛੀ ਜਾਵੇ, ਮੈਂ ਤਾਂ ਦੁਆ ਕਰਦਾ ਕਿ ਬਸ ਇਹੀ ਉਮੀਦ ਆ ਮੈਨੂੰ ਕਿ ਬਾਕੀ ਮੇਰਾ ਵੱਡਾ ਵੀਰ ਰੈਂਬੋ ਦੱਸੇਗਾ।
ਹਾਂਜੀ,
ਨਹੀਂ, ਸ਼ੁਭਕਾਮਨਾਵਾਂ ਇਹੀ ਯੂਵੀ ਦੇ ਵਿਆਹ ਲਈ ਉਹਨੂੰ ਬਹੁਤ ਬਹੁਤ, ਕਿ ਉਹਦੀ ਆਫਟਰ Marriage ਲਾਈਫ ਬਹੁਤ ਵਧੀਆ ਚੱਲੇ, ਰੱਬ ਉਹਨੂੰ ਹੋਰ ਤਰੱਕੀ ਬਖਸ਼ੇ ਤੇ ਹੋਰ ਕਾਮਯਾਬੀ ਬਖਸ਼ੇ, ਬਸ ਇਹੀ ਹੈ। Thank you.
Thank you. ਸੋ ਇਹ ਸਨ ਸਾਡੇ ਨਾਲ ਜੁੜੇ ਹੋਏ ਅ, Yuvraj ਹੰਸ ਦੇ ਦੋਸਤ, ਜਿਨ੍ਹਾਂ ਨੇ ਅੱਜ ਜਿਹੜਾ ਜਿਨ੍ਹਾਂ ਦਾ ਉਤਸ਼ਾਹ ਜਿਹੜਾ ਦੇਖਦੇ ਆ ਬਣਦਾ ਹੈ। ਭਾਵੇਂ ਬਾਰਿਸ਼ ਆ ਗਈ ਹੈ ਜਾਗੋ ਦੇ ਵਿੱਚ, ਪਰ ਜਿਹੜਾ ਇਹਨਾਂ ਦਾ ਉਤਸ਼ਾਹ ਹੈ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਆਈ ਹੈ। ਸੋ ਇਦਾਂ ਦੀ ਹੋਰ ਲਾਈਵ ਤੇ Exclusive ਆਪਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ Yuvraj ਤੇ Mansi ਦੇ ਵਿਆਹ ਤੋਂ। Dainik Savera ਟੀਵੀ ਦੇ ਉੱਤੇ ਤੁਸੀਂ ਜੁੜੇ ਰਹਿਣਾ। ਮੈਂ ਸਾਇਨ ਰੁੱਲਾ, ਕੈਮਰਾਮੈਨ ਬਰਿੰਦਰ ਦੇ ਨਾਲ, ਜਲੰਧਰ ਤੋਂ।